ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਤਰ੍ਹਾਂ ਮੇਰੀਆਂ ਧੀਆਂ ਦੇ ਵਾਲ ਖਰਾਬ ਹੋ ਜਾਂਦੇ ਆ ਤੇ ਫਿਰ ਬਹੁਤ ਦਿੱਕਤ ਆਉਂਦੀ ਹੈ ਬੇਟੀਆਂ ਨੂੰ। ਤੇ ਹੁਣ ਤਾਂ ਬੇਟੀ ਕਿੰਨੀ ਵਾਰੀ ਆਈ ਹੈ? ਪੰਜ ਵਾਰੀ?
ਪੰਜ ਤਾਂ ਪਹਿਲਾਂ ਕਰ ਲਏ ਜੀ, ਆ ਹੁਣ ਦੂਸਰੀ ਵਾਰ ਆਈ ਹੈ।
ਪੰਦਰਾਂ ਦਿਨਾਂ ਤੇ ਆਈ ਹੈ।
ਹਾਂਜੀ ਹਾਂਜੀ।
ਹੁਣ ਮੇਰੀ ਬੇਟੀ ਹੈ, ਪੰਦਰਾਂ ਦਿਨਾਂ ਤੇ ਆਈ। ਬੇਟਿਆ, ਕਿਵੇਂ ਵਾਲ?
ਠੀਕ ਨੇ।
ਹੁਣ- ਮਾਤਾ ਜੀ, ਕਿਵੇਂ ਚੱਲ ਰਹੇ ਨੇ ਵਾਲ ਹੁਣ?
ਹਾਂਜੀ, ਆ ਗਏ ਜੀ ਹੁਣ ਤਾਂ।
ਕਿਹੜਾ ਪਿੰਡ ਹੈ ਆਪਣਾ?
ਗੰਡਾ ਖੇੜੀ ਹੈ ਜੀ।
ਗੰਡਾ ਖੇੜੀ। ਬੇਟੇ, ਤੇਰਾ ਫੋਨ ਨੰਬਰ ਕਿੰਨਾ ਹੈ? ਘਰ ਦਾ ਫੋਨ ਨੰਬਰ?
ਪਚਾਨਵੇਂ ਨੌ ਸੌ ਛੱਬੀ ਬੱਤੀ ਦੋ ਸੌ ਤਰਤਾਲੀ।
ਵਿੱਚ ਮੇਰੀਆਂ ਬੇਟੀਆਂ ਫੋਨ ਨੰਬਰ ਵੀ ਆਪਣੇ ਬੋਲਦੀਆਂ ਨੇ, ਜਿਹੜੀਆਂ ਠੀਕ ਹੋ ਜਾਂਦੀਆਂ ਨੇ। ਤੇ ਹੁਣ ਤੇ ਵੇਖੋ, ਵਾਲ ਬਹੁਤ ਸੋਹਣੇ ਚੱਲਣੇ ਸ਼ੁਰੂ ਹੋ ਗਏ ਆ। ਤੇ ਜੋ ਕਰਨਾ ਸਤਿਗੁਰੂ ਨੇ ਕਰਨਾ।
ਰੋਟੀ ਬਣਾਤੀ, ਮੈਂ ਚੱਲੀ ਹਾਂ।
ਓਕੇ ਬੇਟਿਆ। ਤੇ ਅਸਾਂ ਦੇ ਪੱਲੇ ਤੇ ਕੁਛ ਵੀ ਨਹੀਂ ਹੈ। ਬਾਣੀ ਸੁਣੀਏ ਤੇ ਬਾਣੀ ਕਹਿੰਦੀ ਹੈ, ਸਤਿਗੁਰੂ ਦੀ ਸ਼ਰਨ ਦੇ ਵਿੱਚ ਰਹਿਣਾ ਅਤੀ ਜ਼ਰੂਰੀ ਹੈ। ਬਾਣੀ ਕਹਿੰਦੀ ਹੈ, ਸਤਿਗੁਰੂ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਰਹਾਉ। ਵੇਖੋ, ਗੁਰੂ ਦਾ ਨਾਮ ਐਸੀ ਚੀਜ਼ ਹੈ ਜਿਹੜੀ ਚਿੰਤਾ ਦੂਰ ਕਰਦਾ ਹੈ। ਤੇ ਸਿਮਰਨ ਕਰਿਆ ਕਰੋ, ਨਾਮ ਜਪਿਆ ਕਰੋ, ਉਸ ਨਾਮ ਨੇ ਬੇੜਾ ਬੰਨੇ ਲਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।